ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਅਸੀਂ ਜਾ ਰਹੇ ਹਾਂ, ਸ਼੍ਰੀ ਗੋਇੰਦਵਾਲ ਸਾਹਿਬ ਦਾ ਮੇਲਾ ਚੱਲ ਰਿਹਾ ਵਾ ਤੇ ਦਰਸ਼ਨ ਦੀਦਾਰੇ ਕਰਨ। ਇਹ ਮੇਲਾ ਵੈਸੇ ਤੇ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਆ, ਬਟ ਇਹ ਆ ਵੀ ਲੋਕੀ ਨਾ ਬੜਾ ਹੀ ਮਨਾਉਂਦੇ ਆ ਮੇਲਾ। ਚਲੋ ਇੱਕ ਜੇ ਦੂਸਰੀ ਸਾਈਡ ਨਾਲ ਸੋਚੋ ਵੀ ਆਪਾਂ ਇਹ ਸੋਚਦੇ ਵੀ ਹਾਂ ਜੋਤੀ ਜੋਤ ਦਿਵਸ ਆ, ਪਰ ਇਹ ਸ਼ੁਰੂ ਤੋਂ ਹੀ ਜਿਵੇਂ ਤੁਹਾਨੂੰ ਪਤਾ ਵੀ ਕੁਝ ਇਹੋ ਜਿਹੀਆਂ ਲੀਹਾਂ ਪੈ ਜਾਂਦੀਆਂ ਜਾਂ ਕੁਝ ਆਪਾਂ ਇਹੋ ਜਿਹੇ ਹੈ ਨਾ ਚਲਾ ਲੈਂਦੇ ਹਾਂ, ਜੋ ਵੀ ਤੁਸੀਂ ਧਾਰਮਿਕ ਸਮਾਗਮ ਜਾਂ ਕਿੱਦਾਂ ਵਾ। ਤੇ ਉਸ ਸਿਲਸਿਲੇ 'ਚ ਕੱਲ੍ਹ ਵੀ ਅਸੀਂ ਗਏ ਸੀ ਤੇ ਅੱਜ ਵੀ ਅਸੀਂ ਲਾਗੇ ਲਾਗੇ ਨਾ ਜਿੱਥੇ ਗੁਰਦੁਆਰਾ ਸਾਹਿਬ ਆ, ਉੱਥੇ ਦਰਸ਼ਨ ਕਰ ਆਉਂਦੇ ਹਾਂ, ਪ੍ਰਸ਼ਾਦਾ ਛਕ ਆਉਂਦੇ ਹਾਂ। ਤੇ ਗੋਇੰਦਵਾਲ ਸਾਹਿਬ ਅਸੀਂ ਜਾਂਦੇ ਹਾਂ ਜਦੋਂ ਮਤਲਬ ਬੜਾ ਖੁੱਲ੍ਹਾ ਹੁੰਦਾ, ਇੱਦਾਂ ਨਹੀਂ ਜਾਈਦਾ ਕਿਉਂਕਿ ਬਹੁਤ ਜ਼ਿਆਦਾ ਹੁੰਦੀ ਆ ਸੰਗਤ, ਫਿਰ ਦਰਸ਼ਨ ਕਰਨੇ ਬੜੇ ਔਖੇ ਹੋ ਜਾਂਦੇ ਆ। ਤੇ ਅਸੀਂ ਫਿਰ ਲਾਗੇ ਬੀਬੀ ਜੀ ਕੇ ਘਰ ਦੱਸ ਕੇ ਗਏ ਸੀ ਤੇ ਵੀ ਅਸੀਂ ਚੱਲੇ ਹਾਂ ਤੇ ਲਾਗੇ ਚਲੋ ਘਰ ਦਾ ਵੀ ਧਿਆਨ ਰੱਖਿਓ ਤੁਸੀਂ। ਇਹ ਆ ਸਾਡਾ ਜੀ ਦੂਸਰਾ ਘਰ ਤੇ ਆ ਸਾਡੀਆਂ ਮੱਝਾਂ ਗਾਵਾਂ। ਤੇ ਅਸੀਂ ਇਹ ਆ ਵੀ ਸਾਡਾ ਨਾ ਇੱਕ ਤੇ ਹੁਣ ਮਸੀਂ ਰਸਤਾ ਠੀਕ ਹੋਇਆ, ਬਰਸਾਤ ਪਹਿਲਾਂ ਬਹੁਤ ਸੀ, ਬਰਸਾਤ ਦਾ ਕਰਕੇ ਰਸਤਾ ਹੋ ਗਿਆ ਸੀ ਖਰਾਬ। ਮੈਂ ਨਾ ਤੁਹਾਨੂੰ ਅੱਗੇ ਉਹ ਵੀ ਦਿਖਾਊਂਗੀ ਵੀ ਸਾਡਾ ਕਿੰਨਾ ਜ਼ਿਆਦਾ ਰਸਤਾ ਵਾ ਜਿਹੜਾ ਸਾਨੂੰ ਬੜੀ ਮੁਸ਼ਕਲ ਹੁੰਦੀ, ਕਈ ਵਾਰੀ ਤਾਂ ਬੱਚਿਆਂ ਦੀਆਂ ਵੀ ਛੁੱਟੀਆਂ ਕਰਵਾਉਣੀਆਂ ਪੈ ਜਾਂਦੀਆਂ ਜਦੋਂ ਬਾਰਿਸ਼ ਹੋ ਜਾਂਦੀ ਆ। ਤੇ ਇਹ ਸਾਡਾ ਜੀ ਚਾਰ ਚੁਫੇਰਾ ਤੇ ਜਿਹੜਾ ਝੋਨਾ ਵਾ ਉਹ ਬਸ ਹੁਣ ਹੋਰ ਥੋੜ੍ਹੇ ਸਮੇਂ ਤੱਕ ਜਿਹੜਾ ਵਾ ਜੀ ਪੱਕ ਜਾਣਾ ਵਾ। ਜੱਟਾਂ ਦਾ ਤਾਂ ਇਹੀ ਕਣਕ ਝੋਨਾ ਵਾ। ਇਹ ਆ ਕਿ ਆਪਾਂ ਨੂੰ ਥੋੜ੍ਹਾ ਕੋਈ ਆਪਸ਼ਨ ਚੇਂਜ ਕਰਨੀ ਚਾਹੀਦੀ ਹੈ ਤਾਂ ਕਿ ਜਿਹੜਾ ਸਾਡੀ ਜਾਨ ਸੌਖੀ ਹੋਵੇ ਤੇ ਕਣਕ ਝੋਨੇ ਤੋਂ ਬਚ ਸਕੀਏ। ਤੇ ਬੱਚੇ ਬੜੇ ਖੁਸ਼ ਆ। ਹੁਣ ਵੇਖੋ ਕੋਈ ਵੀ ਸਮਾਗਮ ਹੋਵੇ ਹੈ ਨਾ, ਤੇ ਬੱਚਿਆਂ ਨੂੰ ਤਾਂ ਬਸ ਇਹੀ ਹੁੰਦਾ ਵੀ ਰੌਣਕ ਮੇਲਾ ਵੇਖੋ ਤੇ ਖਾਓ ਪੀਓ। ਆਪਾਂ ਵੀ ਛੋਟੇ ਹੁੰਦੇ ਇਹੋ ਕੁਝ ਹੀ ਕਰਦੇ ਹੁੰਦੇ ਸੀ, ਮਤਲਬ ਕਿਸੇ ਡੂੰਘੀ ਚੀਜ਼ ਨਾਲ ਤਾਂ ਕੋਈ ਮਤਲਬ ਹੁੰਦਾ ਨਹੀਂ ਆ। ਚਲੋ ਇਹ ਉਮਰ ਹੀ ਇੱਦਾਂ ਦੀ ਹੁੰਦੀ ਬੱਚਿਆਂ ਦੀ। ਤੇ ਇਹਨਾਂ ਨੇ ਸਾਡਾ ਨਾ ਡੋਗੀ ਆ ਲੱਕੀ, ਉਹ ਥੋੜ੍ਹਾ ਨਿਕਲਿਆ ਉੱਦਾਂ ਦਾ ਹੀ, ਜ਼ਿਆਦਾ ਸਿਆਣਾ ਨਹੀਂ ਨਿਕਲਿਆ। ਤੇ ਫਿਰ ਨਾ ਉਹ ਬਰਤਨਾਂ ਵਗੈਰਾ ਨੂੰ ਮੂੰਹ ਮਾਰਦਾ ਸੀ ਤੇ ਉਹਨੂੰ ਮੈਂ ਨਾ ਦਰਵਾਜ਼ੇ ਤੋਂ ਬਾਹਰ ਹੀ ਰੱਖਣਾ ਸ਼ੁਰੂ ਕਰਤਾ ਮੇਨ ਗੇਟ ਤੋਂ, ਤੇ ਉੱਥੇ ਹੀ ਮੈਂ ਰੋਟੀ ਪਾਣੀ ਜਿਹੜਾ ਸੀ ਪਾ ਦਿੰਦੀ ਹਾਂ। ਤੇ ਨਾ ਉਹਨੂੰ ਵੀ ਆਵਾਜ਼ਾਂ ਮਾਰ ਮਾਰ ਕੇ ਮਗਰੇ ਸੱਦ ਲਿਆ। ਉਹ ਕਾਫੀ ਦੂਰ ਤੱਕ ਸਾਡੇ ਮਗਰ ਆਇਆ ਤੇ ਮੈਂ ਸਗੋਂ ਇਹਨਾਂ ਨੂੰ ਗੁੱਸੇ ਵੀ ਹੋਣ ਡਈ ਸੀ। ਮੈਂ ਕਿਹਾ ਵੀ ਉਹਨੂੰ ਨਾ ਹੈਗਾ ਜਿਸ ਜ਼ਿਆਦਾ ਵੀ ਵੱਡਾ ਨਹੀਂ ਆ, ਵੀ ਵੱਡੇ ਕੁੱਤੇ ਨਾ ਉਹਨੂੰ ਖਾ ਜਾਣਗੇ ਤੇ ਪੈ ਜਾਣ, ਤੇ ਇੱਕ ਉਹਨੂੰ ਮੁੜ ਕੇ ਰਸਤਾ ਨਾ ਭੁੱਲ ਜੇ। ਆਹ ਦੇਖੋ, ਮੈਂ ਪਿੱਛੇ ਵੀ ਕਾਫੀ ਰਸਤਾ ਜਿਹੜਾ ਨਾ ਮੈਂ ਵੀਡੀਓ ਇੱਥੋਂ ਬਣਾਉਣੀ ਸ਼ੁਰੂ ਕੀਤੀ, ਦੇਖੀ ਜਾਇਓ ਤੁਸੀਂ ਨਾ ਕਿੰਨਾ ਜ਼ਿਆਦਾ ਰਸਤਾ ਵਾ। ਇਹ ਸਾਰਾ ਰਸਤਾ ਜਿਹੜਾ ਨਾ, ਜਿਹੜਾ ਸਾਡੇ ਘਰਾਂ ਤੋਂ ਵੀ ਲਾਗੇ, ਉਹ ਵੀ ਕਿਸੇ ਦਿਨ ਮੈਂ ਤੁਹਾਨੂੰ ਵੀਡੀਓ ਪਾਊਂਗੀ। ਇੰਨਾ ਕੁ ਜ਼ਿਆਦਾ ਗੰਦਾ ਰਸਤਾ ਹੋ ਜਾਂਦਾ, ਗੱਡੀ ਸਾਡੀ ਨਾ ਫਿਸਲ ਫੁਸਲ ਕੇ ਇੱਧਰ ਕਦੀ ਕਿਸੇ ਪੈਲੀ 'ਚ ਡਿੱਗ ਜਾਂਦੀ, ਕਦੇ ਕਿਸੇ ਪੈਲੀ 'ਚ ਡਿੱਗ ਜਾਂਦੀ ਆ। ਤੇ ਇਸ ਵਾਰ ਤੇ ਆ ਥੋੜ੍ਹੇ ਜਿਹੇ 15-20 ਦਿਨ ਪਹਿਲਾਂ ਸਾਡੀ ਗੱਡੀ ਦਾ ਇੱਕ ਟਾਇਰ ਵੀ ਮਤਲਬ ਫਟ ਗਿਆ, ਨਵੇਂ ਟਾਇਰ ਪਵਾਏ ਸੀ ਤੇ ਉਹ ਖੁੱਭ ਗਈ ਤੇ ਫਿਰ ਕਹੀਆਂ ਨਾਲ ਮਿੱਟੀ ਪਰੇ ਕਰਨ ਡਏ ਸੀ। ਉਹ ਟਾਇਰ ਨੂੰ ਨਾ, ਗੱਡੀ ਨੂੰ ਪਛਾਂਹ ਨੂੰ ਬੈਕ ਕਰ ਕਰਕੇ ਇੰਨੇ ਗਰਮ ਜਿਹੇ ਹੋਏ ਪਏ ਸੀ, ਮਾੜੀ ਜਿਹੀ ਉਹਨੂੰ ਕਹੀ ਲੱਗੀ ਤੇ ਉਹ ਟਾਇਰ ਫਟ ਗਿਆ, ਖਰਾਬ ਹੋ ਗਿਆ। ਮਤਲਬ ਇੰਨਾ ਕੁ ਜ਼ਿਆਦਾ ਨੁਕਸਾਨ। ਇਸੇ ਚੱਕਰ 'ਚ ਨਾ ਅਸੀਂ ਗੱਡੀ ਵੀ ਮਤਲਬ ਵਧੀਆ ਕੰਡੀਸ਼ਨ ਵਾਲੀ ਨਹੀਂ ਲੈਂਦੇ ਵੀ ਸਾਨੂੰ ਪਤਾ ਵੀ ਇਹ ਤਾਂ ਵਿਚਾਰੀ ਸਾਡਾ ਟਾਈਮ ਪਾਸ ਕਰੀ ਜਾਂਦੀ ਆ। ਤੇ ਜ਼ਿਆਦਾ ਗੱਡੀ ਨਵੀਂ ਲੈ ਲਓ ਜਾਂ ਚੰਗੀ ਵਧੀਆ ਲੈ ਲਓ, ਫਿਰ ਬੰਦੇ ਨੂੰ ਹੁੰਦਾ ਵੀ ਹਾਏ ਮੈਂ ਕਿੱਦਾਂ ਕੱਢਾਂ ਇੰਨੇ ਚਿੱਕੜ 'ਚ, ਮੀਂਹ ਕਣੀ 'ਚ ਗੱਡੀ ਮੇਰੀ ਖਰਾਬ ਹੋਣੀ ਆ। ਤੇ ਆਹ ਦੇਖੋ, ਬਹੁਤ ਜ਼ਿਆਦਾ ਰਸਤਾ ਵਾ। ਸਾਡੇ ਬੱਚਿਆਂ ਦਾ ਵੀ ਜਿਹੜਾ ਵੀ ਸਕੂਲ ਜਿਹੜਾ ਬਹੁਤ ਜ਼ਿਆਦਾ ਮਿਸ ਹੁੰਦਾ, ਛੁੱਟੀਆਂ ਕਰਵਾਉਣੀਆਂ ਪੈਂਦੀਆਂ ਜਦੋਂ ਬਰਸਾਤ ਦੇ ਦਿਨਾਂ 'ਚ। ਤੇ ਸਾਨੂੰ ਪਤਾ ਵੀ ਸਾਡਾ ਕਿੱਦਾਂ ਸਾਰਾ ਲਾਈਫ ਸਰਕਲ ਚੱਲਦਾ ਵਾ। ਤੇ ਹੁਣ ਇਹਨਾਂ ਦੀ ਤਾਂ ਜੋਬ ਆ, ਬੱਚਿਆਂ ਦੀ ਤਾਂ ਛੁੱਟੀ ਕਰਵਾ ਲਾਂਗੇ, ਟੀਚਰਾਂ ਦੇ ਤਰਲੇ ਮਿੰਨਤਾਂ ਕਰ ਲਾਂਗੇ ਆਪਾਂ। ਤੇ ਪਰ ਇਹ ਆ ਵੀ ਨੌਕਰੀ ਕੀ ਤੇ ਨਖਰਾ ਕੀ, ਜੇ ਨੌਕਰੀ 'ਤੇ ਨਾ ਜਾਵਾਂਗੇ ਤੇ ਰਿਜ਼ਕ ਕਿੱਥੋਂ ਫਿਰ ਖਾਣਾ ਵਾ? ਇਹ ਤੇ ਹੈਗਾ ਹੀ ਆ, ਕੰਮ ਕਰਾਂਗੇ ਤੇ ਫਿਰ ਦਾਣੇ ਆਉਣੇ ਆ ਘਰ। ਇੰਨੇ ਜ਼ਿਆਦਾ ਟੋਏ ਆ। ਦੂਸਰੀ ਗੱਲ, ਸਾਡਾ ਨਾ ਮਤਲਬ ਆਪਾਂ ਕਹਿ ਜ਼ਰੂਰ ਦਿੰਦੇ ਹਾਂ, ਪਰ ਇਹ ਇੱਕ ਸੱਚਾਈ ਆ ਵੀ ਆਪਾਂ ਜਿੰਨੇ ਮਰਜ਼ੀ ਲੰਗਰ ਲਗਾ ਲਈਏ, ਜੋ ਮਰਜ਼ੀ ਕਰ ਲਈਏ, ਪਰ ਆਪਣੇ 'ਚ ਇੰਨੀ ਕੁ ਇਨਸਾਨੀਅਤ ਨਹੀਂ ਹੈਗੀ ਵੀ ਆਪਾਂ ਜਿਹੜੇ ਸਰਕਾਰ ਦੇ ਛੱਡੇ ਰਸਤੇ ਆ, ਆਪਾਂ ਉਹਨਾਂ ਦੀਆਂ ਵੀ ਵੱਟਾਂ ਵੱਢ ਵੱਢ ਕੇ ਉਹਨਾਂ ਨੂੰ ਵੀ ਪੈਲੀਆਂ 'ਚ ਰਲਾ ਲੈਂਦੇ ਹਾਂ। ਰਿਜ਼ਕ ਤਾਂ ਉਨਾ ਹੀ ਆਉਣਾ ਜਿੰਨਾ ਰੱਬ ਨੇ ਦੇਣਾ, ਚਾਹੇ ਦੂਜਿਆਂ ਦੀਆਂ ਵੀ ਮੱਲਾਂ ਮਾਰ ਲਓ ਤੇ ਬਾਹਲਾ ਨਹੀਂ ਮਿਲਣਾ ਹੈਗਾ। ਪਰ ਸਾਡੀ ਇਹੀ ਮੇਨ ਡੇਰਿਆਂ ਦੀ, ਜਿਹੜੇ ਜਿਹੜੇ ਡੇਰਿਆਂ 'ਚ ਰਹਿੰਦੇ ਉਹਨਾਂ ਨੂੰ ਪਤਾ ਹੀ ਹੈ, ਇਹ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ। ਇੱਥੇ ਸਾਡੇ ਬੱਚਿਆਂ ਦੀ ਬੱਸ ਆਉਂਦੀ ਹੈ ਸਵੇਰੇ, ਇੱਥੋਂ ਇਹਨਾਂ ਦੇ ਪਾਪਾ ਚੜ੍ਹਾਉਣ ਆਉਂਦੇ ਆ। ਆਹ ਵੇਖੋ, ਆਹ ਲੱਕੀ ਵੀ ਨਾਲ ਨਾਲ ਇੱਥੋਂ ਤਾਈਂ ਲੈ ਕੇ ਆਏ ਇਹਨੂੰ ਇਹ, ਫਿਰ ਇੱਥੋਂ ਇਹਨੂੰ ਵਾਪਸ ਕੀਤਾ ਵਿਚਾਰੇ ਨੂੰ। ਤੇ ਇੰਨੀ ਦੂਰ ਆਣ ਕੇ ਬੱਚਿਆਂ ਨੂੰ ਚੜ੍ਹਾਈ ਦਾ। ਆਹ ਵਾ ਇਹਨਾਂ ਦੇ ਪਾਪਾ ਦਾ ਸਕੂਲ, ਜਿੱਥੇ ਪੜ੍ਹਦੇ ਰਹੇ, ਇਕਲਗੱਡੇ ਦਾ ਸਰਕਾਰੀ ਸਕੂਲ। ਇੱਥੇ ਇਹਨਾਂ ਨੇ ਆਪਣੀ ਪਲੱਸ 2 ਤੱਕ ਸਟੱਡੀ ਕੰਪਲੀਟ ਕੀਤੀ ਆ ਤੇ ਉਸ ਤੋਂ ਬਾਅਦ ਅਗਲੀ ਸਟੱਡੀ ਇਹਨਾਂ ਕੀਤੀ ਆ ਸ਼੍ਰੀ ਖਡੂਰ ਸਾਹਿਬ ਦੇ ਕਾਲਜ ਹੈਗਾ ਨਾ ਗੁਰੂ ਅੰਗਦ ਦੇਵ ਕਾਲਜ, ਉੱਥੋਂ ਬਾਕੀ ਦੀ ਸਟੱਡੀ ਕੀਤੀ ਆ। ਫਿਰ ਖਾਲਸਾ ਕਾਲਜ, ਫਿਰ ਬੀਐਡ, ਐਮਏ ਜਿਹੜੀ ਸੀ ਖਾਲਸਾ ਕਾਲਜ ਦੀ ਇੰਗਲਿਸ਼ ਦੀ। ਤੇ ਆਹ ਸਾਡੇ ਪਿੰਡ ਦਾ ਲੰਗਰ ਆ ਜੀ ਇੱਥੇ ਲੱਗਾ। ਤੇ ਲੰਗਰ ਮਤਲਬ ਐਵੇਂ ਅਸੀਂ ਚਲੋ ਕਹੀਏ ਵੀ ਵਾਹਿਗੁਰੂ ਦੇ ਲੰਗਰ ਸੱਚੇ ਪਾਤਸ਼ਾਹ ਦੇ ਮਤਲਬ ਬਹੁਤ ਸੋਹਣੇ, ਬਹੁਤ ਜ਼ਿਆਦਾ ਸੇਵਾ ਕਰਦੇ ਆ ਜੀ ਸਾਰੇ। ਇਹ ਤੇ ਹੈਗੀ ਆ ਗੱਲ ਕਿ ਮਤਲਬ ਨਾ ਬਹੁਤ ਹੀ ਜਿਹੜੇ ਤੇ ਸੇਵਾ ਕਰਦੇ ਆ, ਬਹੁਤ ਜ਼ਿਆਦਾ ਜੀ ਤਨੋਂ ਮਨੋਂ ਸੇਵਾ ਕਰਦੇ। ਤੇ ਆਹ ਅੱਗੇ ਅਸੀਂ ਚੱਲ ਗਏ ਜੀ। ਬੱਚੇ ਕਹਿ ਰਹੇ ਸੀ ਵੀ ਅਸੀਂ ਨਾ ਗੁਰਦੁਆਰਾ ਵਾ ਤਖਤੂ ਚੱਕ ਸ਼੍ਰੀ ਗੁਰਦੁਆਰਾ ਹੈਗਾ ਵਾ ਸ਼੍ਰੀ ਗੰਗਸਰ ਸਾਹਿਬ, ਵੀ ਉੱਥੇ ਜਾਣਾ ਵਾ। ਤੇ ਇਹਨਾਂ ਦੇ ਐਗਜ਼ਾਮ ਸੀ ਤੇ ਮੈਂ ਕਿਹਾ ਵੀ ਨਹੀਂ ਬੱਚੇ, ਆਪਾਂ ਨਹੀਂ ਜਾਣਾ ਹੁਣ, ਕਿਉਂਕਿ ਫਿਰ ਆਪਾਂ ਲੇਟ ਹੋ ਜਾਣਾ ਕਾਫੀ, ਤੇ ਜੇ ਟਾਈਮ ਨਾਲ ਚੱਲ ਜਾਈਏ ਤੇ ਚਲੋ ਥੋੜ੍ਹਾ ਹੋਰ ਸਟੱਡੀ ਕਰ ਲਿਓ। ਤੇ ਪਰ ਇਹਨਾਂ ਦੇ ਪਾਪਾ ਨੂੰ ਆ ਗਿਆ ਤਰਸ ਵੀ ਚਲੋ ਬੱਚੇ ਕਹਿੰਦੇ ਪਏ ਆ, ਤੇ ਇਹ ਇਹਨਾਂ ਨੇ ਗੱਡੀ ਘੁਮਾ ਲਈ ਹੌਲੀ ਹੌਲੀ ਇੱਧਰ ਨੂੰ। ਤੇ ਚਲੋ ਮਨ ਤਾਂ ਹੈਗਾ ਸੀ ਜਾਣ ਦਾ, ਪਰ ਮੈਨੂੰ ਅਸਲ 'ਚ ਇਹੀ ਹੋ ਜਾਂਦਾ ਵੀ ਇੱਕ ਨਾ ਲੇਟ ਨਾ ਹੋ ਜਾਈਏ, ਹਨੇਰੇ ਜ਼ਿਆਦਾ ਸਮੇਂ ਵੀ ਨਹੀਂ ਚੰਗੇ ਹੈਗੇ।
ਤੇ ਫਿਰ ਅਸੀਂ, ਬੱਚੇ ਤੇ ਬਹੁਤ ਜ਼ਿਆਦਾ ਖੁਸ਼ ਹੋ ਗਏ, ਕਿਉਂਕਿ ਉਹ ਕੱਲ੍ਹ ਵੀ ਜਿੱਦ ਕਰਨ ਡਏ ਸੀ ਵੀ ਅਸੀਂ ਜਾਣਾ ਵਾ। ਐਕਚੁਅਲੀ ਨਾ ਇਹ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਬਣਿਆ ਵਾ। ਮਤਲਬ ਤੁਸੀਂ ਜਾ ਕੇ ਬੈਠੋ ਨਾ, ਇੱਕ ਤੇ ਸਾਫ਼ ਸਫਾਈ ਇੰਨੀ ਜ਼ਿਆਦਾ ਵਾ, ਬਹੁਤ ਜ਼ਿਆਦਾ। ਚਲੋ ਉਹ ਤੇ ਸਾਰੇ ਗੁਰਦੁਆਰੇ ਸਾਹਿਬ 'ਚ ਹੁੰਦੀ ਆ, ਪਰ ਕਈ ਵਾਰੀ ਕੁਝ ਜਗ੍ਹਾ ਇੱਦਾਂ ਦੀਆਂ ਹੁੰਦੀਆਂ ਜਾਂ ਕੁਝ ਇਤਿਹਾਸਕ ਆਪਾਂ ਕਹਿ ਲਈਏ ਗੁਰਦੁਆਰੇ ਜਾਂ ਇਤਿਹਾਸਕ, ਕਿਤੇ ਵੀ ਤੁਸੀਂ ਚੱਲ ਜਾਓ, ਕੁਝ ਸਥਾਨ ਇੱਦਾਂ ਦੇ ਹੁੰਦੇ ਆ ਵੀ ਉੱਥੋਂ ਆਉਣ ਲਈ ਵਾਪਸ ਨਹੀਂ ਕਰਦਾ। ਖਾਸ ਕਰਕੇ ਗੁਰੂ ਘਰ ਤੇ ਹਮੇਸ਼ਾ ਹੀ ਇੱਦਾਂ ਦੇ ਹੀ ਹੁੰਦੇ ਆ, ਹੈ ਨਾ। ਤੇ ਬੱਚੇ ਤੇ ਬਹੁਤ ਜ਼ਿਆਦਾ ਖੁਸ਼ ਹੋਏ ਸੱਚੀ। ਤੇ ਹੱਥ ਹੁੱਥ ਧੋ ਕੇ ਫਿਰ ਅਸੀਂ ਗਏ ਉੱਪਰ ਦਰਬਾਰ ਦੇ ਵਾਹਿਗੁਰੂ ਦੇ, ਮਤਲਬ ਕਿ ਚਲੋ ਮੱਥਾ ਟੇਕਦੇ ਹਾਂ, ਦਰਸ਼ਨ ਦੀਦਾਰੇ ਕਰਦੇ ਹਾਂ। ਸੱਚੀ ਗੱਲ ਇਹ ਵੀ ਤੁਸੀਂ ਕਿਤੇ ਵੀ ਚੱਲ ਜਾਓ, ਪਰ ਤੁਸੀਂ ਆਪਣੇ ਕਿਸੇ ਵੀ ਧਾਰਮਿਕ ਸਥਾਨ 'ਤੇ, ਜੋ ਵੀ ਧਰਮ ਆ ਤੁਹਾਡਾ, ਹੈ ਨਾ, ਤੁਸੀਂ ਉੱਥੇ ਜਾਓਗੇ ਨਾ, ਬੜੀ ਸ਼ਾਂਤੀ ਮਿਲਦੀ ਆ, ਬੜਾ ਰਿਲੀਫ ਜਿਹਾ ਮਿਲਦਾ। ਕਦੀ ਕਦੀ ਤਾਂ ਇੱਦਾਂ ਬੈਠੇ ਲੱਗਦਾ ਵੀ ਹੁਣ ਇੱਥੋਂ ਜਾਈਏ ਨਾ, ਬਸ ਇੱਥੇ ਹੀ ਬੈਠੇ ਰਹੀਏ। ਤੇ ਇੱਥੋਂ ਮੈਂ ਨਾ ਉੱਤੋਂ ਚਾਰ ਚੁਫੇਰੇ ਦੀ ਲੋਕੇਸ਼ਨ ਦੇਖ ਰਹੀ ਸੀ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਮੇਰਾ ਦਿਲ ਕਰਦਾ ਸੀ ਕਿਤੇ ਇੱਥੇ ਕੁ ਸਾਡਾ ਘਰ ਹੁੰਦਾ ਨਾ ਲਾਗੇ ਲਾਗੇ, ਤੇ ਬੰਦਾ ਚਲੋ ਇਹ ਆ ਵੀ ਇੱਕ ਟਾਈਮ ਹੀ ਕੱਢ ਲਏ, ਤੁਸੀਂ ਘਰ ਦੇ ਕੰਮਾਂ 'ਚ ਦੋ ਟਾਈਮ ਨਹੀਂ ਵੀ ਕੱਢ ਸਕਦੇ, ਤੇ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਲਈ ਆਉਂਦਾ ਵਾਹਿਗੁਰੂ ਦੇ ਸੱਚੇ ਪਾਤਸ਼ਾਹ ਦੇ। ਤੇ ਬਹੁਤ ਸੋਹਣਾ ਗੁਰਦੁਆਰਾ ਬਣਿਆ, ਇੰਨਾ ਵਧੀਆ, ਇੰਨੀ ਰੀਝ ਨਾਲ ਬਣਾਇਆ ਹੋਇਆ ਨਾ, ਬਹੁਤ ਪਿਆਰੀ। ਮਤਲਬ ਬਿਲਡਿੰਗ ਬਾਹਰੋਂ ਵੀ ਬਹੁਤ ਸੋਹਣੀ ਆ ਤੇ ਅੰਦਰੋਂ ਵੀ ਬਹੁਤ ਸੋਹਣਾ। ਮਤਲਬ ਬਹਿ ਕੇ ਆਨੰਦ ਹੀ ਆ ਜਾਂਦਾ, ਰੂਹ ਬੰਦੇ ਦੀ ਜਿਹੜੀ ਆ ਨਾ ਖਿੜ ਜਾਂਦੀ ਆ ਵਾਹਿਗੁਰੂ ਦੇ ਘਰ ਜਾ ਕੇ। ਤੇ ਇੱਥੇ ਅਸੀਂ ਬੈਠੇ ਬੈਠੇ ਸੀ ਥੋੜ੍ਹਾ ਟਾਈਮ, ਜ਼ਿਆਦਾ ਦਿਲ ਕਰ ਰਿਹਾ ਸੀ ਬੈਠਣ ਲਈ, ਪਰ ਨਾ ਗੱਲ ਇਹ ਸੀ ਕਿ ਹਨੇਰਾ ਸੀ ਤੇ ਤੁਹਾਨੂੰ ਪਤਾ ਫਿਰ ਇਹ ਹੁੰਦਾ ਸਮੇਂ ਨਹੀਂ ਚੰਗੇ, ਤੇ ਚਲੋ ਟਾਈਮ ਟਾਈਮ ਨਾਲ ਆਪਾਂ ਆਪਣੇ ਘਰ ਚੱਲ ਜਾਈਏ। ਤੇ ਬਾਕੀ ਤੇ ਸ਼ਾਂਤੀ ਬੜੀ ਮਿਲਦੀ, ਆਉਣ ਨੂੰ ਤੇ ਇੱਥੋਂ ਦਿਲ ਨਹੀਂ ਸੀ ਕਰ ਰਿਹਾ ਵੀ ਚੱਲੀਏ। ਬੱਚੇ ਵੀ ਕਹਿ ਰਹੇ ਸੀ ਵੀ ਹੋਰ ਬੈਠ ਜਾਈਏ ਆਪਾਂ, ਤੇ ਇਹਨਾਂ ਨੂੰ ਕਿਹਾ ਵੀ ਕੋਈ ਨਹੀਂ, ਫੇਰ ਆਪਾਂ ਨਾ ਕਿਸੇ ਦਿਨ ਛੁੱਟੀ ਵਾਲੇ ਦਿਨ ਆਵਾਂਗੇ ਤੇ ਦਿਨੇ ਦਿਨੇ ਆਵਾਂਗੇ ਤੇ ਆਪਾਂ ਜ਼ਿਆਦਾ ਟਾਈਮ ਇੱਥੇ ਬਵਾਂਗੇ ਬਾਬਾ ਜੀ ਦੇ ਘਰ। ਤੇ ਸ਼ਾਮਾਂ ਨੂੰ ਜਦੋਂ ਤੁਹਾਨੂੰ ਪਤਾ ਰਹਿਰਾਸ ਸਾਹਿਬ ਜੀ ਦਾ ਪਾਠ ਚੱਲ ਰਿਹਾ ਹੋਵੇ, ਉਦੋਂ ਤੇ ਫਿਰ ਬੰਦੇ ਦਾ ਹਿੱਲਣ ਨੂੰ ਦਿਲ ਨਹੀਂ ਕਰਦਾ ਵੀ ਬਸ ਬੈਠੋ ਆਰਾਮ ਨਾਲ ਬਾਬਾ ਜੀ ਦੀ ਬਾਣੀ ਸੁਣੋ। ਇਹ ਤੇ ਜ਼ਿੰਦਗੀ ਦੀ ਭੱਜ ਨੱਠ ਇੱਦਾਂ ਲੱਗੀ ਰਹਿੰਦੀ ਆ। ਫਿਰ ਜੀ ਚਲੋ ਨਾ ਚਾਹੁੰਦੇ ਹੋਏ ਵੀ ਸਾਨੂੰ ਵਾਪਸ ਪਰਤਣਾ ਪਿਆ। ਫਿਰ ਬਾਹਰ ਆਏ ਤੇ ਇੱਥੇ ਇਹਨਾਂ ਦੇ ਨਾ ਬਾਹਰ ਪਾਪਾ ਖੜ੍ਹੇ ਸੀ, ਮਤਲਬ ਗੁਰਦੁਆਰਾ ਸਾਹਿਬ ਦੇ ਬਾਹਰ, ਤੇ ਚਾਰ ਚੁਫੇਰੇ ਦੇਖ ਰਹੇ ਸੀ, ਕਹਿ ਰਹੇ ਸੀ ਕਿੰਨਾ ਸੋਹਣਾ ਲੱਗ ਰਿਹਾ। ਤੇ ਬਹੁਤ ਸੋਹਣਾ ਗੁਰਦੁਆਰਾ ਨਾ ਸਜਾਇਆ ਵੀ, ਮਤਲਬ ਮੇਲਾ ਦਾ ਕਰਕੇ ਸ਼ਤਾਬਦੀ ਮਨਾ ਰਹੇ ਆ, 450 ਸਾਲਾ ਸ਼ਤਾਬਦੀ ਮਨਾ ਰਹੇ ਆ। ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦੀ ਦਿਵਸ ਦੀ ਮਨਾ ਰਹੇ ਆ ਸ਼ਾਇਦ। ਤੇ ਬਹੁਤ ਜ਼ਿਆਦਾ ਸੋਹਣੇ, ਜਿੰਨੇ ਵੀ ਲਾਗੇ ਲਾਗੇ ਗੁਰਦੁਆਰੇ ਨਾ, ਬਹੁਤ ਜ਼ਿਆਦਾ ਸਜਾਵਟ ਕੀਤੀ ਹੋਈ। ਸੜਕਾਂ 'ਤੇ ਵੀ ਇਸ ਤਰ੍ਹਾਂ ਲੜੀਆਂ ਲਗਾ ਲਗਾ ਕੇ ਝਿਲਮਿਲ ਝਿਲਮਿਲ ਹੋਈ ਪਈ ਆ। ਮਤਲਬ ਦੇਖਣ 'ਚ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਪਿਆਰਾ ਲੱਗਦਾ ਵਾ। ਤੇ ਐਂ ਤਾਂ ਤੁਹਾਨੂੰ ਪਤਾ ਸਾਡਾ ਪਹਿਲਾਂ ਹੀ ਇੰਨਾ ਸ਼ਰਾਰਤੀ ਆ ਵੀ ਇਹਨੂੰ ਤੇ ਬਸ ਮੌਕਾ ਚਾਹੀਦਾ ਇੱਧਰ ਉੱਧਰ ਭੱਜਣ ਦਾ। ਫਿਰ ਅਸੀਂ ਇੱਥੋਂ ਲਿਆ ਬਾਬਾ ਜੀ ਦਾ ਪ੍ਰਸ਼ਾਦ। ਇਹ ਮੈਨੂੰ ਕਹਿ ਰਹੇ ਸੀ ਵੀ ਇੱਕ ਵਾਰੀ ਨਾ ਸਾਹਮਣੇ ਤੋਂ ਗੁਰਦੁਆਰਾ ਸਾਹਿਬ ਦੇ, ਮਤਲਬ ਇੱਦਾਂ ਲਿਖਿਆ ਹੁੰਦਾ ਨਾ ਦਰਬਾਰ ਸਾਹਿਬ ਦੇ ਉੱਪਰ ਗੁਰਦੁਆਰਾ ਸਾਹਿਬ ਦਾ ਨਾਮ, ਗੁਰਦੁਆਰਾ ਸ਼੍ਰੀ ਗੰਗਸਰ ਸਾਹਿਬ, ਵੀ ਉਹ ਸਾਰਾ ਦਿਖਾ ਦਿਓ ਤੇ ਆਹ ਨਿਸ਼ਾਨ ਸਾਹਿਬ ਜੀ। ਤੇ ਫਿਰ ਇੱਥੋਂ ਸਾਰਿਆਂ ਪ੍ਰਸ਼ਾਦ ਲਿਆ ਬਾਬਾ ਜੀ ਕੋਲੋਂ ਤੇ ਫਿਰ ਅਸੀਂ ਅੱਗੇ ਥੋੜ੍ਹਾ ਗਏ ਸੀ ਪ੍ਰਸ਼ਾਦਾ ਛਕਣ ਵਾਸਤੇ। ਤੇ ਇੱਥੋਂ ਫਿਰ ਸਾਰੇ ਜਾਣੇ ਹੌਲੀ ਹੌਲੀ, ਬੱਚਿਆਂ ਨੂੰ ਮੈਂ ਕਹਿ ਰਹੀ ਸੀ, ਮੈਂ ਵੀ ਚਲੋ ਆਰਾਮ ਨਾਲ ਉਤਰਿਓ, ਕਿਉਂਕਿ ਫਿਰ ਪੌੜੀਆਂ ਕਾਫੀ ਜ਼ਿਆਦਾ ਸੀ ਤੇ ਕਿਤੇ ਡਿੱਗ ਕੇ ਸੱਟ ਸੁੱਟ ਨਾ ਲੱਗ ਜੇ। ਜੋ ਵੀ ਤੁਸੀਂ ਨਜ਼ਦੀਕ ਨਜ਼ਦੀਕ ਰਹਿੰਦੇ ਹੋ, ਉਹ ਤਾਂ ਚਲੋ ਆਉਂਦੇ ਜਾਂਦੇ ਹੀ ਰਹਿੰਦੇ ਹੋਣਗੇ, ਪਰ ਇਹ ਆ ਵੀ ਜਦੋਂ ਆਪਾਂ ਵੈਸੇ ਆਪਾਂ ਨੂੰ ਇਹ ਸਾਰਾ ਕੁਝ ਕਾਮਨ ਹੀ ਲੱਗਦਾ ਵਾ ਵੀ ਹਾਂਜੀ ਗੁਰਦੁਆਰਾ ਸਾਹਿਬ ਗਏ ਜੀ, ਇੱਥੇ ਗਏ, ਉੱਥੇ ਗਏ। ਪਰ ਜਦੋਂ ਆਪਾਂ ਬੜੇ ਪਰਦੇਸਾਂ 'ਚ ਵਸਣ ਦੇ ਹੋਈਏ ਨਾ, ਤੇ ਸਾਨੂੰ ਮਤਲਬ ਵਸਦਿਆਂ ਨੂੰ 10-10, 12-12 ਸਾਲ ਹੋ ਗਏ ਹੋਣ, ਜਾਇਆ ਹੀ ਨਾ ਗਿਆ ਹੋਵੇ ਮੁੜ ਕੇ ਸਾਡੇ ਕੋਲ ਆਪਣੇ ਘਰਾਂ ਵੱਲ। ਤੇ ਜਦੋਂ ਆਪਾਂ ਪਹਿਲਾਂ ਕਿਤੇ ਆਪਣੇ ਬੀਬੀ ਬਾਪੂਆਂ ਨਾਲ ਇੱਦਾਂ ਜਾਂਦੇ ਹੋਈਏ, ਫਿਰ ਆਪਾਂ ਨੂੰ ਉਹ ਦਿਨ ਚੇਤੇ ਆਉਂਦੇ ਆ। ਤੇ ਸੱਚੀ ਬੜਾ ਨਾ ਬੰਦੇ ਦੇ ਮਨ ਨੂੰ ਹੁੰਦਾ ਵੀ ਕਿੱਥੇ ਰਹਿ ਗਿਆ ਸਾਰਾ ਉਹ ਸਮਾਂ। ਫਿਰ ਅਸੀਂ ਅੱਗੇ ਆਏ, ਇੱਥੇ ਸੀ ਜੀ ਲੰਗਰ ਲੱਗਾ ਹੋਇਆ ਤੇ ਅਸੀਂ ਕਿਹਾ ਵੀ ਇੱਥੇ ਨਾ ਲਾਸਟ ਸਟਾਪ ਆ, ਆਪਾਂ ਇੱਥੋਂ ਲੰਗਰ ਛਕਦੇ ਹਾਂ ਤੇ ਫਿਰ ਆਪਾਂ ਵਾਪਸ ਚਲੇ ਜਾਂਦੇ ਹਾਂ। ਤੇ ਇੱਥੇ ਹੀ ਇਹਨਾਂ ਦੇ ਫਰੈਂਡ ਨੇ ਨਾਲ ਹੀ, ਉਹ ਮਤਲਬ ਕਾਲਜ ਟਾਈਮ ਤੋਂ ਪੜ੍ਹੇ ਆ ਇਕੱਠੇ, ਇਹਨਾਂ ਨੂੰ ਜੋਬ ਮਿਲੀ ਆ ਸਾਰਾ। ਤੇ ਫਿਰ ਉਹਨਾਂ ਦੀ ਵਾਈਫ ਜਿਹੜੀ ਆ, ਤੁਹਾਨੂੰ ਪਤਾ, ਫਿਰ ਉਹ ਮੇਰੀ ਫਰੈਂਡ ਬਣ ਗਈ। ਹੁਣ ਅਗਾਂਹ ਬੱਚਿਆਂ ਦੇ ਬੱਚੇ ਫਰੈਂਡ ਬਣ ਗਏ ਆ। ਤੇ ਕਾਫੀ ਚਲੋ ਮਹਾਰਾਜ ਸੁੱਖ ਰੱਖੇ, ਗੂੜ੍ਹੀ ਦੋਸਤੀ ਆ। ਤੇ ਉਹਨਾਂ ਵੀ ਸਾਨੂੰ ਫੋਨ ਕੀਤਾ ਵੀ ਅਸੀਂ ਵੀ ਆ ਰਹੇ ਹਾਂ। ਆਹ ਦੇਖੋ, ਉਹਨਾਂ ਦਾ ਬੇਟਾ ਵਾ ਰੈੱਡ ਟਰਬਨ ਵਾਲਾ, ਬੇਟੀ ਆ ਨੀਲੀ ਦਸਤਾਰ ਵਾਲੀ, ਉਹਨਾਂ ਦੇ ਵਾਈਫ ਨੇ ਤੇ ਭਾਜੀ ਲਾਗੇ ਖੜ੍ਹੇ ਸੀ। ਅਸੀਂ ਇੱਥੋਂ ਉਹ ਚਲ ਗਏ ਪ੍ਰਸ਼ਾਦਾ ਛਕਣ, ਅਸੀਂ ਪਹਿਲਾਂ ਛਕ ਲਿਆ ਹੋਇਆ ਸੀ ਤੇ ਇਹਨਾਂ ਕਿਹਾ ਵੀ ਇੱਥੇ ਨਾ ਪਕੌੜਿਆਂ ਦਾ ਵੀ ਲੰਗਰ ਲੱਗਾ ਤੇ ਤੁਹਾਨੂੰ ਪਤਾ ਵੀ ਪਕੌੜੇ ਤੇ ਫਿਰ ਰਿਹਾ ਨਹੀਂ ਜਾਂਦਾ। ਅਸੀਂ ਤਿੰਨੇ ਜਾਣੇ, ਮੈਂ ਸੀ, ਜੋਤੂ ਸੀ ਤੇ ਇਹਨਾਂ ਦੇ ਪਾਪਾ ਸੀ, ਅਸੀਂ ਪਕੌੜੇ ਪਵਾ ਕੇ ਲਿਆਂਦੇ ਤੇ ਪਕੌੜੇ ਬਹੁਤ ਗਰਮ ਸੀ। ਬਾਬਾ ਜੀ ਨੇ ਕਿਹਾ, ਤੁਸੀਂ ਨਾ ਝੋਲੀ ਕਰੋ, ਪਵਾ ਦਈਏ ਤੁਹਾਨੂੰ, ਹੱਥ ਸੜ ਜਾਣੇ ਆ। ਤੇ ਫਿਰ ਬਾਬਾ ਜੀ ਨੇ ਖੁੱਲ੍ਹੇ ਸੁੱਖ ਨਾਲ ਪਕੌੜੇ ਦਿੱਤੇ, ਨਾਲ ਚਾਹ ਦੇ ਗਲਾਸੇ ਭਰ ਕੇ ਲਿਆਂਦੇ ਤੇ ਅਸੀਂ ਪਕੌੜੇ ਖਾਧੇ ਆਣ ਕੇ। ਤੇ ਬਸ ਇੱਥੋਂ ਤੱਕ ਹੀ ਸੀ ਜੀ ਅੱਜ ਦਾ ਸਫ਼ਰ। ਫਿਰ ਇੱਥੋਂ ਅਸੀਂ ਆਪਣੇ ਘਰ ਨੂੰ ਰਵਾਨਗੀ ਵਾਪਸ ਆ ਗਏ ਸੀ ਤੇ ਘਰ ਆਣ ਕੇ ਬੱਚਿਆਂ ਨੇ ਉੱਥੋਂ ਗੁਬਾਰੇ ਗੁਬੂਰੇ ਲਿਆਂਦੇ ਸੀ ਕੱਲ੍ਹ ਦੇ, ਕੱਲ੍ਹ ਵੀ ਗਏ ਸੀ ਤੇ ਘਰ ਆਣ ਕੇ ਉਹਨਾਂ ਨਾਲ ਘੜੀ ਖੇਡੇ ਮੱਲੇ, ਫਿਰ ਥੋੜ੍ਹਾ ਟੀਵੀ ਟੂਵੀ ਵੇਖ ਕੇ ਜੀ ਇਹ ਸੌਂ ਗਏ। ਸਾਡੀਆਂ ਵੀਡੀਓਜ਼, ਮੈਨੂੰ ਜੀ ਸਹੀ ਗੱਲ ਆ ਵੀ ਹੁਣ ਇੱਦਾਂ ਦੀਆਂ ਹੀ ਵੀਡੀਓਜ਼ ਬਣਾਉਣੀਆਂ ਆਉਂਦੀਆਂ ਵਾ, ਜੋ ਵੀ ਹੁੰਦਾ, ਜਿੱਦਾਂ ਵੀ ਹੁੰਦਾ ਵੀ ਮੈਂ ਸਾਦ ਮੁਰਾਦੇ ਲਹਿਜੇ 'ਚ ਤੁਹਾਨੂੰ ਦੱਸ ਦਿੰਦੀ ਹਾਂ। ਪੜ੍ਹੇ ਲਿਖੇ ਤਾਂ ਹੈਗੇ ਪਰ ਪੇਂਡੂ ਬੰਦੇ ਆ, ਬੋਲੀ ਸਾਡੀ ਜੀ ਇੱਦਾਂ ਦੀ ਆ, ਸਾਦੀ ਜਿਹੀ। ਤੇ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹੋਣ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸੁਖੀ ਰੱਖੇ ਵਾਹਿਗੁਰੂ, ਬਾਹਰਲੀਆਂ ਬਰੂਹਾਂ ਤਾਈਂ ਰਿਜ਼ਕ ਦੇਵੇ। ਹੱਸਦੇ ਰਹੋ, ਹੱਸਦੇ ਰਹੋ, ਹੱਸਦੇ ਹੱਸਦੇ ਆਪਣੇ ਦਰਾਂ ਘਰਾਂ ਨੂੰ ਵਾਪਸ ਆਓ ਜੀ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ।
ਵਾਹਿਗੁਰੂ ਖੁਸ਼ੀਆਂ ਦੇਵੇ ਸਭ ਨੂੰ, ਸੱਚੇ ਪਾਤਸ਼ਾਹ ਸਾਰਿਆਂ ਦੇ ਘਰਾਂ 'ਚ ਖੇੜੇ ਲਿਆਵੇ ਵਾਹਿਗੁਰੂ। ਸੁਖੀ ਵਸੋ ਜੀ ਸਾਰੇ ਜਾਣੇ। ਮਹਾਰਾਜ ਸਾਰਿਆਂ ਨੂੰ ਤਰੱਕੀ ਦੇਵੇ, ਲੰਬੀ ਉਮਰ ਦੇਵੇ ਮੇਰੇ ਦੇਸੀ ਪਰਦੇਸੀ ਬੈਠੇ ਭੈਣ ਭਰਾਵਾਂ ਨੂੰ। ਠੀਕ ਹੈ ਜੀ, ਰੱਬ ਰਾਖਾ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ ਸਭ ਨੂੰ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਵਿੱਚ ਜੀ। ਚੈਨਲ ਨੂੰ ਸਬਸਕ੍ਰਾਈਬ।